ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਵੱਲੋਂ ਅੱਜ ਸਿਹਤ ਵਿਭਾਗ ਫਿਰੋਜ਼ਪੁਰ ਦੀ ਟੀਮ ਦੇ ਸਹਿਯੋਗ ਦੇ ਨਾਲ ਸਥਾਨਕ ਸ਼ਹਿਰ ਦੇ ਵਿੱਚ ਸੈਂਪਲਿੰਗ ਕਰਵਾਈ ਗਈ। ਇਹ ਕਾਰਵਾਈ ਪ੍ਰਸਿੱਧ ਹਲਵਾਈ ਕਰਮਚੰਦ ਦੇ ਗਊਸ਼ਾਲਾ ਰੋਡ ਜੀਰਾ ਵਿਖੇ ਸਥਿਤ ਸਟੋਰ ਦੇ ਵਿੱਚ ਕੀਤੀ ਗਈ। ਯੂਨੀਅਨ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਸਟੋਰ ਦੇ ਵਿੱਚ ਪਏ ਉੱਲੀ ਲੱਗੇ ਖੋਏ ਅਤੇ ਮਿਲਾਵਟੀ ਦੇਸੀ ਘਿਓ ਦਾ ਪਰਦਾਫਾਸ਼ ਕੀਤਾ ਗਿਆ। ਮੌਕੇ ਤੇ ਪਹੁੰਚੀ ਸਿਹਤ ਵਿਭਾਗ ਦੀ ਟੀਮ ਦੇ ਵਿੱਚ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਅਮਰਵੀਰ ਸਿੰਘ ਅਤੇ ਮੈਡਮ ਸਰਬਜੀਤ ਕੌਰ ਸ਼ਾਮਲ ਨੇ। ਡਾਕਟਰਾਂ ਦੀ ਟੀਮ ਦੇ ਵੱਲੋਂ ਮੈਸਰਜ ਕਰਮਚੰਦ ਸਵੀਟਸ ਦੇ ਸਟੋਰ ਦੇ ਵਿੱਚੋਂ ਚਮਚਮ, ਗੁਲਾਬ ਜਾਮੁਨ, ਘਿਓ, ਖੋਇਆ ਤੇ ਦੁੱਧ ਦੇ ਸੈਂਪਲ ਭਰੇ ਗਏ ਨੇ।
ਹੋਇਆ ਉਹ ਉੱਲੀ ਲੱਗਾ ਬਿਲਕੁਲ ਨਹੀਂ ਹੈ, ਠੀਕ ਹੈ। ਉਹਨਾਂ ਨੇ ਉਸੇ ਟਰੇ ਚੋਂ ਹੀ ਸੈਂਪਲ ਲਿੱਤਾ ਜੀ। ਉਹ ਹੋਇਆ ਕੀ ਹੈ ਕਿ ਮੁੰਡਾ ਜਦੋਂ ਰੱਖਣ ਨਾ ਗਿਆ, ਉਹ ਉੱਪਰ ਇੱਕ ਟਰੇ ਹੋਰ ਰੱਖੀ ਗਈ ਹੈ, ਠੀਕ ਹੈ। ਇਸ ਕਰਕੇ ਜਿਹੜਾ ਘਿਓ ਹੈ, ਨਾ ਅਸੀਂ ਘਿਓ ਦੇਸੀ ਬਣਾਉਂਦੇ ਆ, ਨਾ ਹੀ ਅਸੀਂ ਵੇਚਦੇ ਆ, ਲੇਕਿਨ ਉਹਨਾਂ ਨੇ ਜਿਹੜਾ ਅਸੀਂ ਦੂਸਰਾ ਘਿਓ ਵਨਸਪਤੀ ਯੂਜ਼ ਕਰਦੇ ਆ, ਉਹਨਾਂ ਨੇ ਉਹਦਾ ਵੀ ਸੈਂਪਲ ਲਿਆ, ਠੀਕ ਹੈ ਜੀ। ਬਾਕੀ ਰਿਪੋਰਟ ਸਾਹਮਣੇ ਆ ਜਾਏਗੀ। ਹਾਂਜੀ, ਆਪਣੇ ਇੱਧਰ ਗੋਡਾਊਨ 'ਚ ਗਊਸ਼ਾਲਾ ਰੋਡ ਤੇ ਫਿਰੋਜ਼ਪੁਰ ਤੋਂ ਫੂਡ ਸੇਫਟੀ ਦੀ ਟੀਮ ਤੇ ਉਹਨਾਂ ਦੇ ਨਾਲ ਕਿਸਾਨ ਜਥੇਬੰਦੀਆਂ ਉਹ ਇੱਥੇ ਆਏ ਨੇ। ਉਹਨਾਂ ਨੂੰ ਇਸ ਚੀਜ਼ ਦਾ ਸੀਗਾ ਕਿ ਉੱਪਰੋਂ ਕਿ ਅਸੀਂ ਇੱਥੇ ਚੈਕਿੰਗ ਕਰਨੀ ਹੈ, ਠੀਕ ਹੈ ਜੀ। ਉਹਨਾਂ ਨੇ ਚੈਕਿੰਗ ਕੀਤੀ ਹੈ। ਸਭ ਤੋਂ ਪਹਿਲਾਂ ਜਦੋਂ ਆਏ ਆ, ਉਹਨਾਂ ਨੂੰ ਸੌਰੀ ਕਿ ਉਹਨਾਂ ਨੂੰ ਵੇਟ ਕਰਨੀ ਪਈ, ਕਿਉਂਕਿ ਲੜਕਾ ਲੰਚ ਟਾਈਮ ਸੀਗਾ, ਉਹ ਲੌਕ ਕਰਕੇ ਤੇ ਮਾਰਕੀਟ ਚਲਾ ਗਿਆ ਸੀ ਚਾਬੀ ਲੈ ਕੇ। ਫਿਰ ਉਹਨਾਂ ਨੇ ਜਦੋਂ ਮੈਨੂੰ ਸਰ ਨੇ ਕਾਲ ਕੀਤੀ, ਮੈਂ ਉਵੇਂ ਹੀ ਇੱਥੇ ਗੋਡਾਊਨ ਪਹੁੰਚ ਗਿਆ ਸੀ। ਲੜਕੇ ਨੂੰ ਕਾਲ ਕਰਕੇ ਬੁਲਾਇਆ ਤੇ ਗੋਡਾਊਨ ਖੁੱਲਿਆ ਸੀ ਇੱਥੇ, ਤੇ ਇਹਨਾਂ ਨੇ ਸਾਰਾ ਕੁਝ ਚੈੱਕ ਕੀਤਾ ਜੀ, ਠੀਕ ਹੈ ਜੀ। ਚੈੱਕ ਕਰਨ ਦੇ ਵਿੱਚ ਇਹਨਾਂ ਨੂੰ ਸਰ ਨੇ ਕਿਹਾ ਕਿ ਅਸੀਂ ਇੱਥੇ ਆਹ ਚੀਜ਼ਾਂ ਦੇ ਸੈਂਪਲ ਲੈਣੇ ਆ। ਅਸੀਂ ਕਿਹਾ ਜੀ ਤੁਸੀਂ ਲੈ ਸਕਦੇ ਹੋ, ਕਿਉਂਕਿ ਅਸੀਂ ਇੱਕ ਪਿਓਰਟੀ ਹਰ ਕੰਮ ਦੇ ਵਿੱਚ, ਹਰ ਚੀਜ਼ ਦੇ ਵਿੱਚ ਇੱਕ ਪਿਓਰ ਚੀਜ਼ ਯੂਜ਼ ਕਰਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਕਹਿੰਦੇ ਕਿ ਇੱਕ ਮਟੀਰੀਅਲ ਪਿਆ ਵੇਸਟ। ਉਹ ਵੇਸਟੇਜ ਮਟੀਰੀਅਲ ਕੀ ਹੈ ਕਿ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਜਿਹੜੀ ਉਹਦੇ ਵਿੱਚ ਪੀਸ ਟੁੱਟੇ ਆ, ਉਹ ਵੇਸਟੇਜ ਅਸੀਂ ਇੱਕ ਭਾਂਡੇ 'ਚ ਕੱਢੇ ਹੋਏ ਆ। ਉਹ ਸ਼ਾਮ ਨੂੰ ਨਗਰ ਕੌਂਸਲ ਦਾ ਹੀ ਲੜਕਾ, ਠੀਕ ਹੈ, ਸਫਾਈ ਵਾਲਾ ਜਿਹੜਾ, ਉਹ ਵੇਸਟੇਜ ਲੈ ਜਾਂਦਾ ਸਾਰੀ ਇਕੱਠੀ ਕਰਕੇ। ਉਹ ਸ਼ਾਮ ਨੂੰ ਆਉਂਦਾ ਆਪਣੀ ਗੱਡੀ ਲੈ ਕੇ, ਉਹ ਸਾਰਾ ਇਕੱਠਾ ਕਰਕੇ ਲੈ ਜਾਂਦਾ। ਉਹ ਕਹਿੰਦੇ ਕਿ ਅਸੀਂ ਬਾਕੀ ਚੀਜ਼ਾਂ ਦੇ ਵੀ ਸੈਂਪਲ ਲੈਣੇ ਆ। ਉਹ ਉਹਨਾਂ ਨੇ ਇੱਕ ਜਿਹੜੀ ਚੀਜ਼ਾਂ ਦੇ ਵੀ ਸੈਂਪਲ ਲਏ ਆ, ਉਹ ਅਸੀਂ ਉਹਨਾਂ ਨੂੰ ਕੋਈ ਵੀ ਮਨਾ ਨਹੀਂ ਕੀਤਾ, ਉਹਨਾਂ ਨੇ ਸੈਂਪਲ ਲਏ ਆ। ਇਹ ਹੁਣ ਸੈਂਪਲ ਅੱਗੇ ਲੈਬੋਰਟਰੀ ਤੇ ਜਾਣਗੇ, ਠੀਕ ਹੈ ਜੀ। ਜੋ ਵੀ ਰਿਪੋਰਟ ਆਏਗੀ ਉਹ ਅਸੀਂ ਦੇਖ ਲਾਂਗੇ।
ਯੂਨੀਅਨ ਵੱਲੋਂ ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਰੈਲੀ ਜੀਰੇ ਦੇ ਵਿੱਚ ਕੀਤੀ ਸੀ ਤੇ ਜਿਹਦੇ ਵਿੱਚ ਲੋਕਾਂ ਨਾਲ ਆਪਦੀ ਸੰਗਤ ਨਾਲ ਵਾਅਦਾ ਕੀਤਾ ਸੀ ਵੀ ਆਪਣੇ ਜੀਰੇ ਦੇ ਵਿੱਚ ਮਠਿਆਈਆਂ, ਘਿਓ, ਪਨੀਰ, ਨਕਲੀ ਜਿਹੜਾ ਦੁੱਧ ਬਹੁਤ ਕੁਝ ਬਣਦਾ।
ਬਾਕੀ ਹਾਂਜੀ।
ਅੱਜ ਸਵੇਰ ਦਾ ਸਾਡੇ ਨਾਲ ਟੀਮ ਆ ਸਾਰੀ ਫਿਰੋਜ਼ਪੁਰ ਤੋਂ ਆਏ ਆ ਤੇ ਉਹ ਜਿਹੜੀ ਸੈਂਪਲ ਜਿਹੜੇ ਭਰੀ ਜਾਂਦੇ ਆ, ਜਿਹੜਾ ਸਾਨੂੰ ਸ਼ੱਕ ਪੈਂਦਾ ਤੇ ਅਸੀਂ ਅੱਜ ਜਿਹੜਾ ਕਰਮਚੰਦ ਕੇ ਜਿਹੜੀ ਅੰਦਰਲੀ ਦੁਕਾਨ ਆ, ਉਹਦੀ ਜਿਹੜੀ ਮਤਲਬ ਹਲਵਾਈ ਜਿੱਥੇ ਬਹਿੰਦੇ ਆ ਗਊਸ਼ਾਲਾ ਵਾਲੇ ਰੋਡ ਤੇ, ਅਸੀਂ ਉੱਥੇ ਗੱਲ ਇਸ ਟਾਈਮ ਤੇ ਕਰ ਰਹੇ ਆ। ਤੇ ਜਿਹੜੀ ਜਿਹੜੀ ਇਹਨਾਂ ਦੀ ਇੱਥੇ ਚੀਜ਼ਾਂ ਦੇ ਸੈਂਪਲ ਭਰਾਏ ਆ ਤੇ ਸ਼ੱਕੀ ਸੀ, ਜਿਹੜੀਆਂ ਸਾਨੂੰ ਸ਼ੱਕੀ ਦੀਂਦੀਆਂ ਸੀ, ਅਸੀਂ ਉਹ ਸੈਂਪਲ ਭਰਵਾਏ ਆ। ਉਹਦੇ ਵਿੱਚ ਹੁਣ ਜਦੋਂ ਸੈਂਪਲ ਜਿਹੜਾ ਜੇ ਉਹਦੇ 'ਚ ਕੋਈ ਢਿੱਲ ਮਿੱਸ ਰਹੀ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਇਹ ਤੋਂ ਕੁਝ ਲੈਣਾ ਦੇਣਾ ਨਹੀਂਗਾ। ਅਸੀਂ ਤਾਂ ਇੱਕ ਸਿਰਫ ਜਿਹੜਾ ਖਿਲਵਾੜ ਹੋਈ ਜਾਂਦਾ ਵਿਆਹਾਂ ਦੇ ਵਿੱਚ, ਜਿਹੜਾ ਨਕਲੀ ਇੰਨਾ ਸਮਾਨ ਬਣੀ ਜਾਂਦਾ, ਤੇ ਸਾਡੇ ਕੋਲੇ ਘੱਟ ਤੋਂ ਘੱਟ ਜਿਹੜਾ ਇੱਕ ਮਣ ਘਿਓ ਦੇਸੀ ਪਿਆ, ਜਿਹਦੇ ਵਿੱਚ ਅਸੀਂ 4-4 ਕਿਲੋ ਦੁਕਾਨਾਂ ਤੋਂ ਲਿਆ, ਹੁਣ ਉਹਨਾਂ ਲਈ ਹੋਣ ਲੱਗੇ ਆ। ਸਾਨੂੰ ਇਹ ਵੀ ਪਤਾ ਸੀ ਵੀ ਜਦੋਂ ਇਹ ਆਉਂਦੇ ਆ, ਮਤਲਬ ਫੂਡ ਇੰਸਪੈਕਟਰ ਆਉਂਦੇ ਆ ਜਦੋਂ, ਤੇ ਇੱਕ ਦੁਕਾਨ ਤੇ ਆਉਂਦੇ ਆ ਤੇ ਦੂਜੇ ਸਾਰਿਆਂ ਨੂੰ ਟੈਲੀਫੋਨ ਚਲੇ ਜਾਂਦਾ। ਅਸੀਂ ਉਹਨਾਂ ਦਾ ਇਲਾਜ ਕੀਤਾ, ਉਹ ਸਾਡੀ ਗੱਡੀ ਦੇ ਵਿੱਚ ਆ। 5-5 4-4 ਲੀਟਰ ਅਸੀਂ ਘਿਓ ਦੇ ਲਏ ਆ, ਜਿਹਦੀ ਘਿਓ ਦੀ ਕੀਮਤ 400, 250, 300 ਦੇਸੀ ਘਿਓ ਉੱਤੇ ਮਾਰਕਾ। ਹੁਣ ਉਹਨਾਂ ਦੀ ਦੁਕਾਨ ਤੇ ਜਾਵਾਂਗੇ, ਉਹਨਾਂ ਨੂੰ ਪੈਸੇ ਜਿਹੜੇ ਪਾਏ ਆ ਸਕੈਨਰ ਨਾਲ, ਉਹਨਾਂ ਦੁਕਾਨਦਾਰ ਵੀਰਾਂ ਦੀ ਫੋਟੋ ਵੀ ਅਸੀਂ ਵਿੱਚ ਲਈ ਆ, ਦੁਕਾਨ ਦੀ ਫੋਟੋ ਵੀ ਲਈ। ਅਸੀਂ 8 ਦਿਨ ਤੋਂ ਇਹ ਕੰਮ ਕਰ ਰਹੇ ਆ। ਤੇ ਜਿਹੜਾ ਹੁਣ ਇੱਥੇ ਜਿੰਨਾ ਜਿੰਨਾ ਸਾਨੂੰ ਸ਼ੱਕੀ ਸਮਾਨ ਦਿਸਿਆ, ਬਹੁਤ ਹਾਲਾਤ ਮਾੜੇ ਦਿਸੇ ਆ। ਆਹ ਤੁਹਾਨੂੰ ਵਿੱਚ ਵਿਖਾਤਾ ਮੁੰਡਿਆਂ ਨੇ, ਇੰਨੀ ਇੰਨੀ ਮੈਲ ਸਮੈਲ ਇੱਥੇ ਆ ਰਹੀ ਹੈ, ਬੰਦਾ ਖੜ ਨਹੀਂ ਸਕਦਾ। ਤੇ ਕਿੱਥੇ ਅਸੀਂ ਕਹਿੰਦੇ ਵੀ ਨਾਮੀ ਦੁਕਾਨ ਆ ਜਿਹੜੀ, ਅਸੀਂ ਬਹੁਤ ਮੇਰੇ ਖਿਆਲ ਮੋਗੇ ਤੱਕ ਵੀ ਸਮਾਨ ਜਾਂਦਾ। ਅਸੀਂ ਲੱਗੇ ਆ ਜੀ ਆਪਦਾ ਜਿਹੜਾ ਜੋ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਤੇ ਲੋਕਾਂ ਨੂੰ ਕਹਿੰਦੇ ਆ, ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਸਾਥ ਦਿਓ। ਤੇ ਜਿਹੜਾ ਇਹ ਟੀਮ ਆਈ ਆ ਫਿਰੋਜ਼ਪੁਰ ਤੋਂ, ਅਸੀਂ ਇਹਨਾਂ ਨੂੰ ਵੀ ਇੱਕ ਦੱਸਣਾ ਚਾਹੁੰਦੇ ਆ ਵੀ ਵੇਖਿਆ ਜੇ ਕਿਤੇ ਇਹ ਬੰਦੇ ਜਿਹੜੇ ਫੜਾਉਣ ਵਾਲੇ ਆ, ਇਹ ਖੜਨ ਵਾਲੇ ਨਹੀਂਗੇ। ਅਸੀਂ ਬੜੀ ਤਹਿ ਤੱਕ ਜਾਵਾਂਗੇ, ਸਾਨੂੰ ਵਿਸ਼ਵਾਸ ਤਾਂ ਦਵਾ ਰਹੇ, ਪਰ ਇੱਕ ਜਿਹੜੀ ਸਾਨੂੰ ਹੈਰਾਨਗੀ ਵਾਲੀ ਗੱਲ ਆ ਵੀ ਬੜੀ ਗੱਲ ਗੁਪਤ ਰੱਖੀ ਸੀ ਅਸੀਂ 5 ਦਿਨ ਦੀ। ਸਾਡੀ ਪੰਜਾਂ ਬੰਦਿਆਂ ਕੋਲੇ ਗੱਲ ਸੀਗੀ, ਅਸੀਂ ਘਿਓ ਲਈ ਜਾਂਦੇ ਸੀ, ਮੁੰਡਿਆਂ ਨੂੰ ਘੱਲ ਘੱਲ ਕੇ ਸਾਰਾ ਕੁਝ ਪ੍ਰੂਫ ਲਈ ਜਾਂਦੇ ਸੀ। ਅੱਜ ਜਦੋਂ ਉੱਥੇ ਗੱਲ ਕੀਤੀ ਆ ਫਿਰੋਜ਼ਪੁਰ, ਜਦੋਂ ਟੀਮ ਤੁਰੀ ਆ, ਉਦੋਂ ਐਨ 9 ਮਿੰਟਾਂ ਬਾਅਦ ਮੈਨੂੰ ਭਰੋਸੇਯੋਗ ਸੂਤਰ ਜੀਰੋਂ ਪਤਾ ਲੱਗ ਗਿਆ, ਜੀਰੇ ਦੇ ਵਿੱਚ ਚੰਗੀਆਂ ਦੁਕਾਨਾਂ ਵੀ ਹੈਗੀਆਂ। ਅਸੀਂ ਇਹ ਨਹੀਂ ਕਹਿੰਦੇ, ਚੰਗੇ ਲੋਕ ਵੀ ਵਿੱਚ ਬਹੁਤ ਹੈਗੇ, ਜਿਹੜੇ ਸੌਦੇ ਵਾਲੀਆਂ ਦੁਕਾਨਾਂ, ਕਰਿਆਨੇ ਵਾਲੀਆਂ ਚੰਗੀਆਂ ਵੀ ਆ, ਉਹ ਵੀ ਬੰਦੇ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਵੀ ਯਾਰ ਜਿਹੜੇ 130 ਦੁਕਾਨਾਂ ਦੇ ਵਿੱਚੋਂ ਯਾਰ 15 ਕੁ ਦੁਕਾਨਦਾਰ ਜਿਹੜਾ ਮਾੜਾ ਵੇਚ ਰਹੇ ਤਾਂ ਸਾਡੇ ਸਾਰੇ ਸ਼ਹਿਰ ਨੂੰ ਬਦਨਾਮ ਕਰ ਰਿਹਾ। ਮੈਂ ਸਾਰੀ ਪ੍ਰੈਸ ਨੂੰ, ਜੀਰੇ ਦੀ ਨੂੰ, ਫਿਰੋਜ਼ਪੁਰ ਦੀ ਨੂੰ ਇਹ ਗੱਲ ਕਹੂੰਗਾ ਵੀ ਸਾਡੀ ਗੱਲ ਜਿਹੜੀ ਭਗਵੰਤ ਮਾਨ ਤੱਕ ਪਹੁੰਚਾਓ, ਤੁਸੀਂ ਸਾਡੇ ਨਾਲ ਖੜੋ, ਤੁਸੀਂ ਚੌਥਾ ਪਾਵਾ, ਤੁਸੀਂ ਸਾਡੀ ਅੱਗੇ ਵੀ ਮਦਦ ਕਰਦੇ ਆ ਤੇ ਅਸੀਂ ਇਨਸਾਫ ਤੇ ਚੱਲਣ ਵਾਲੇ ਬੰਦੇ ਆ। ਤੁਹਾਨੂੰ ਇਹ ਪਤਾ ਇਸ ਜਥੇਬੰਦੀ ਨੇ ਜਦੋਂ ਵੀ ਕਿਤੇ ਕੋਈ ਵਿਪਤਾ ਪਈ ਆ, ਜੇ ਕਿਸਾਨਾਂ ਤੇ ਵਿਪਤਾ ਪਈ, ਕਣਕ ਸੜੀ 125 ਕਿੱਲੇ।
ਮੈਂ ਜੀ ਡਾਕਟਰ ਅਮਰਵੀਰ ਸਿੰਘ ਸਿੱਧੂ ਮੇਰਾ ਨਾਮ ਹੈ ਜੀ, ਮੈਂ ਜ਼ਿਲ੍ਹਾ ਸਿਹਤ ਅਫਸਰ ਫਿਰੋਜ਼ਪੁਰ ਤੋਂ ਹਾਂ। ਅੱਜ ਸਾਨੂੰ ਕਿਸਾਨ ਜਥੇਬੰਦੀ ਕਾਦੀਆਂ, ਕਿਸਾਨ ਜਥੇਬੰਦੀ ਕਾਦੀਆਂ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਸਾਡੀ ਸਾਰੀ ਟੀਮ ਇੱਥੇ ਜੀਰੇ ਆਏ ਆ ਤੇ ਦੋ ਤਿੰਨ ਥਾਵਾਂ ਤੇ ਅਸੀਂ ਸੈਂਪਲਿੰਗ ਕੀਤੀ ਹੈ ਤੇ ਹੁਣ ਇਸ ਵੇਲੇ ਸਾਡੀ ਜਿਹੜੀ ਜੋ ਸੈਂਪਲਿੰਗ ਸੀ, ਸ਼੍ਰੀ ਕਰਮਚੰਦ ਬੇਕਰਸ ਜਿਹੜੀ ਪੁਰਾਣੀ ਦੁਕਾਨ, ਅਸੀਂ ਉੱਥੋਂ ਕੁਝ ਸੈਂਪਲ ਕਲੈਕਟ ਕੀਤੇ ਜੋ ਜੋ ਸਾਨੂੰ ਡਾਊਟਫੁਲ ਲੱਗੇ। ਇਹਨਾਂ ਸੈਂਪਲਾਂ ਨੂੰ ਅਸੀਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸੀਲ ਬੰਦ ਕਰਕੇ ਹੁਣ ਅਸੀਂ ਸਟੇਟ ਲੈਬ ਤੇ ਭੇਜਾਂਗੇ ਤੇ ਨਤੀਜਾ ਆਉਣ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਬਠਿੰਡਾ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਬਿਹਾਰ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਸਾਈਕਲ ਰਾਹੀਂ ਦੇਸ਼ ਦੇ ਵੱਖ-ਵੱਖ ਸਥਾਨਾਂ ਦੀ ਯਾਤਰਾ ਕਰਦਾ ਹੋਇਆ ਪੰਜਾਬ ਪਹੁੰਚਿਆ ਸੀ, ਉਸ ਦੇ ਨਾਲ ਬਠਿੰਡਾ ਦੇ ਵਿੱਚ ਕੁੱਟਮਾਰ ਅਤੇ ਲੁੱਟ ਦੀ ਕੋਸ਼ਿਸ਼ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਨੌਜਵਾਨ ਦੇ ਵੱਲੋਂ ਇਸ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਜਾਣਕਾਰੀ ਦੇ ਮੁਤਾਬਕ ਇਹ ਨੌਜਵਾਨ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਅਤੇ ਸੱਭਿਆਚਾਰਕ ਸਥਾਨਾਂ ਦੀ ਸਾਈਕਲ ਯਾਤਰਾ ਕਰ ਰਿਹਾ ਸੀ। ਬਠਿੰਡਾ ਪਹੁੰਚਣ ਤੇ ਉਹ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਠਹਿਰਿਆ ਹੋਇਆ ਸੀ। ਲੰਗਰ ਛਕਣ ਤੋਂ ਬਾਅਦ ਜਿਵੇਂ ਹੀ ਉਹ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ ਤਾਂ ਇੱਕ ਅਣਪਛਾਤੇ ਵਿਅਕਤੀ ਨੇ ਉਸ ਨੂੰ ਇੱਕ ਬਜ਼ੁਰਗ ਮਹਿਲਾ ਦੀ ਮਦਦ ਕਰਨ ਦੇ ਬਹਾਨੇ ਆਪਣੇ ਨਾਲ ਲਿਜਾਣ ਦੇ ਲਈ ਕਿਹਾ। ਨੌਜਵਾਨ ਦੇ ਮੁਤਾਬਕ ਜਿਵੇਂ ਹੀ ਉਹ ਕੁਝ ਦੂਰ ਇੱਕ ਸੁੰਨਸਾਨ ਜਗ੍ਹਾ ਤੇ ਪਹੁੰਚਿਆ ਤਾਂ ਉੱਥੇ ਪਹਿਲਾਂ ਤੋਂ ਮੌਜੂਦ ਤਿੰਨ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ। ਦੋਸ਼ੀਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਅਤੇ ਪੈਸਿਆਂ ਦੀ ਮੰਗ ਕੀਤੀ ਗਈ। ਡਰ ਦੇ ਮਾਹੌਲ ਦੇ ਵਿੱਚ ਨੌਜਵਾਨ ਨੇ ਬਿਹਾਰ ਦੇ ਵਿੱਚ ਮੌਜੂਦ ਆਪਣੇ ਦੋਸਤ ਨੂੰ ਫੋਨ ਕਰਕੇ 5000 ਰੁਪਏ ਮੰਗਵਾਏ। ਜਦੋਂ ਉਹ ਰਕਮ ਕੱਢਣ ਦੇ ਲਈ ATM ਵੱਲ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਦੁਕਾਨਾਂ ਖੁੱਲੀਆਂ ਹੋਣ ਕਾਰਨ ਉਸ ਨੂੰ ਮਦਦ ਮਿਲੀ। ਇਸ ਦੌਰਾਨ ਉਸ ਨੇ ਤੁਰੰਤ 112 ਨੰਬਰ ਤੇ ਪੁਲਿਸ ਨੂੰ ਸੂਚਿਤ ਕੀਤਾ। ਨੌਜਵਾਨ ਦਾ ਦਾਅਵਾ ਹੈ ਕਿ ਪੁਲਿਸ ਨੂੰ ਸੂਚਨਾ ਦੇਣ ਦੀ ਜਾਣਕਾਰੀ ਮਿਲਦਿਆਂ ਹੀ ਦੋਸ਼ੀਆਂ ਨੇ ਉਸ ਦੇ ਨਾਲ ਮੁੜ ਕੁੱਟਮਾਰ ਕੀਤੀ ਅਤੇ ਮੌਕੇ ਤੋਂ ਫਰਾਰ ਹੋ ਗਏ। ਪੀੜਤ ਨੌਜਵਾਨ ਦੇ ਵੱਲੋਂ ਇਸ ਮਾਮਲੇ ਸੰਬੰਧੀ ਲਿਖਤੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਲਾਕੇ ਦੇ CCTV ਕੈਮਰਿਆਂ ਦੀ ਫੁਟੇਜ ਖੰਗਾਲੀ ਜਾ ਰਹੀ ਹੈ।
अभी मैं थाने चौकी में हूँ। यहाँ पे कुछ हो गए थे, घटनाएं हो गए थे, उसके लिए।
क्या कहाँ हुई थी, बता दो।
ये मैं रात को यहाँ पे हाजी रतन गुरुद्वारा में रुका था, तो 7 तारीख के नाइट को मैं रात के 9:05-10 के करीब में मैं गुरुद्वारा से खा पी के सोने वाला के टाइम था, लेकिन मैं घर गुरुद्वारा के बाहर गेट के बाहर निकला।
हम्म। हम्म। हम्म।
अब मैं भी क्या सोच के निकला मुझे भी मालूम नहीं है, निकला तो एक लड़का आए, आके बोले भाई एक माता जी बेहोश पड़ी है, थोड़ा चलो ना उसका हेल्प कर देते, उठा देते हैं।
हम्म।
तो मैं भी सोचा नहीं, अब शकल में तो किसी को पता नहीं चलता वो नशेरी है गजरी है, तो मैं उनके साथ चल गया।
हम्म।
तो मुझे पता नहीं है रास्ता है कि नहीं है, तो आगे जागा जहाँ तक रास्ते थे वहाँ तक गए, तो पीछे फाटक है, फाटक के पास जैसे ले गए तो मैं बोला कहाँ पे है, तो जैसे ले गए तो 3 बंदे मिलके मेरे को पकड़ लिया।
हम्म।
पकड़ के फाटक के अंदर ले गए, अंदर ले जाके 1 घंटे तक मारा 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 मारा।
ओहो।
उसके बाद बोला कि पैसा मंगाओ, पैसा मंगाओ, पैसा मंगाओ, 40,000 मंगाओ, 50,000 मंगाओ, नहीं तो तुमको यहीं पे मार देंगे, यहीं पे ट्रेन में ट्रेन आ रहा है, तुमको यहीं पे फेंक के मार के चले जाएंगे, पता भी नहीं चलेगा।
हम्म।
वो मुझे डरा रहे थे, भड़का रहे थे, और 3 बंदे थे, तो मैं भी कुछ नहीं कर पाया उस समय में। वो तीनों बंदे कभी इधर मार रहे थे, कभी पत्थर से मार रहे थे, तीनों तीनों एक बंदे होते तो चलो मैं भी मार के भाग जाता, 3 थे, मैं पूरी तरह से फंस गया था।
हम्म।
तो उसके बाद जैसे तैसे उनको समझाया, मैं यात्रा कर रहा हूँ भाई, ऐसा नहीं करो, मेरा पैसे नहीं है। बोले यात्रा का नाम लेता तो फिर मारता है। तो उसके बाद मैंने जैसे तैसे दोस्त को कॉल करके 5,000 रुपये मंगा लिया। फिर जैसे मोबाइल में 5,000 आ गया तो वो लड़के ने अब विड्रॉल भी करना है, तो लड़के मेरे मोबाइल उसके पैंट में अपने पास रख लिया। तो बोला कि मैं जहाँ तक ले जाऊँगा वहाँ तक चलना, रास्ते में कुछ बोलना मत, नहीं तो तेरा मोबाइल भी हम छीन के ले जाएंगे, बाकी हम तेरे को मोबाइल दे देंगे, तुम यात्रा कर रहे हो, ऐसे बोले। फिर वहाँ से ले गए मुझे लाल सिंह।